ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। ਇਹ ਕੋਈ ਆਮ ਮੁਸਾਫਿਰ ਨਹੀਂ, ਇਹ ਕੋਈ ਆਮ ਮੁਸਾਫਿਰ ਨਹੀਂ, ਸੰਤ ਮਹਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਜੰਗ ਕਰਦਾ ਆਇਆ ਏ, ਇਹ ਕੋਈ ਸੰਤ ਸਿਪਾਹੀ ਏ। ਚਿਹਰੇ ਤੋਂ ਝਲਕ ਰਿਹਾ ਕੋਈ ਨੂਰ ਇਲਾਹੀ ਏ। ਜੰਗ ਕਰਦਾ ਆਇਆ ਏ, ਇਹ ਕੋਈ ਸੰਤ ਸਿਪਾਹੀ ਏ। ਚਿਹਰੇ ਤੋਂ ਝਲਕ ਰਿਹਾ ਕੋਈ ਨੂਰ ਇਲਾਹੀ ਏ। ਹੈ ਲਿਬਾਸ ਫਕੀਰੀ ਦਾ, ਹੈ ਲਿਬਾਸ ਫਕੀਰੀ ਦਾ, ਉਂਝ ਸੁਲਤਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਘਰ ਵਾਰ ਲੁਟਾ ਆਇਆ ਏ ਸੱਚ ਦੇ ਰਾਹ ਉੱਤੇ, ਫਿਰ ਵੀ ਹੈ ਸ਼ੁਕਰ ਇਹਦੇ ਹਰ ਇੱਕ ਸਾਹ ਉੱਤੇ। ਘਰ ਵਾਰ ਲੁਟਾ ਆਇਆ ਏ ਸੱਚ ਦੀ ਰਾਹ ਉੱਤੇ, ਫਿਰ ਵੀ ਹੈ ਸ਼ੁਕਰ ਇਹਦੇ ਹਰ ਇੱਕ ਸਾਹ ਉੱਤੇ। ਪੂਰਾ ਕੁਲਵਾ ਕੌਮ ਲਈ, ਪੂਰਾ ਕੁਲਵਾ ਕੌਮ ਲਈ ਕਰ ਕੁਰਬਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਦੋ ਜੱਗ ਦਾ ਮਾਲਕ ਏ, ਮੇਰੇ ਵਿਹੜੇ ਆਇਆ ਏ। ਇਸ ਰੱਬ ਦੇ ਪਿਆਰੇ ਨੇ ਮੇਰਾ ਮਾਣ ਵਧਾਇਆ ਏ। ਦੋ ਜੱਗ ਦਾ ਮਾਲਕ ਏ, ਮੇਰੇ ਵਿਹੜੇ ਆਇਆ ਏ। ਇਸ ਰੱਬ ਦੇ ਪਿਆਰੇ ਨੇ ਮੇਰਾ ਮਾਣ ਵਧਾਇਆ ਏ। ਕਰ ਚੌਰ ਹਵਾਏ ਨੀ, ਕਰ ਚੌਰ ਹਵਾਏ ਨੀ, ਵੱਡੀ ਸ਼ਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਸਰਦਾਰ ਮੈਂ ਜੰਗਲ ਸੀ, ਹੁਣ ਜੰਨਤ ਬਣ ਗਿਆ। ਦਸ਼ਮੇਸ਼ ਸ਼ਹਿਨਸ਼ਾਹ ਦੇ ਪੈਰਾਂ ਵਿੱਚ ਖੜ੍ਹ ਗਿਆ। ਸਰਦਾਰ ਮੈਂ ਜੰਗਲ ਸੀ, ਹੁਣ ਜੰਨਤ ਬਣ ਗਿਆ। ਦਸ਼ਮੇਸ਼ ਸ਼ਹਿਨਸ਼ਾਹ ਦੇ ਚਰਨਾਂ 'ਚ ਖੜ੍ਹ ਗਿਆ। ਸ਼ੇਰ ਕੌਮ ਦੀ ਏ, ਸ਼ੇਰ ਕੌਮ ਦੀ ਏ, ਜਿੰਦ ਜਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।